ਦੇਖੋ, ਲੋਕਾਂ ਦੇ ਦੁੱਖ ਦਰਦ ਦੂਰ ਹੁੰਦੇ, ਇੱਥੇ ਆ ਕੇ ਮੁਰਾਦਾਂ ਪੂਰੀਆਂ ਹੁੰਦੀਆਂ।
मन को बहुत शांति मिली है एंड बहुत पॉजिटिव वाइब्स आ रही हैं।
ਤੇ ਮਤਲਬ ਸਾਡੇ ਜੋ ਕੰਮ ਸੀਗੇ, ਰੁਕੇ ਹੋਏ ਕੰਮ ਸੀਗੇ, ਉਹ ਵੀ ਸਾਰੇ ਸਾਡੇ ਮਾਤਾ ਰਾਣੀ ਨੇ ਪੂਰੇ ਕੀਤੇ ਸਾਰਾ ਕੁਝ।
ਜੋਬ ਵੀ ਮਿਲ ਗਈ, ਘਰ 'ਚ ਜੋ ਜੋ ਵੀ ਸੀਗਾ ਸਭ ਕੁਝ, ਸਾਰੀ ਨੈਗੇਟਿਵਿਟੀ ਦੂਰ ਹੋ ਗਈ, ਸਭ ਪੋਜ਼ਿਟਿਵ ਵਾਈਬਸ ਆਉਣ ਲੱਗ ਗਏ।
मेरे को अच्छा लगता है यहाँ आके, मतलब मन को शांति सी मिलती है।
ਬਹੁਤ ਅੱਛਾ ਉਪਰਾਲਾ ਜੀ। ਦੇਖੋ, ਲੋਕਾਂ ਦੇ ਦੁੱਖ ਦਰਦ ਦੂਰ ਹੁੰਦੇ, ਇੱਥੇ ਆ ਕੇ ਮੁਰਾਦਾਂ ਪੂਰੀਆਂ ਹੁੰਦੀਆਂ। ਸਾਨੂੰ ਕਿਸੇ ਨੇ ਦੱਸਿਆ, ਅਸੀਂ ਵੀ ਆਏ ਹਾਂ ਇੱਥੇ ਮੱਥਾ ਟੇਕਣ, ਬਹੁਤ ਅੱਛਾ ਲੱਗਿਆ। ਬਹੁਤ ਅੱਛਾ ਪੋਜ਼ਿਟਿਵ ਐਨਰਜੀ ਫੀਲ ਹੋ ਰਹੀ ਹੈ ਜੀ, ਅੱਛਾ ਲੱਗ ਰਿਹਾ। ਬਹੁਤ ਅੱਛਾ ਇੰਤਜ਼ਾਮ ਹੈ ਇਹਨਾਂ ਦਾ ਕਰਿਆ ਹੋਇਆ ਇੱਥੇ, ਗੁੱਡ, ਅੱਛਾ ਲੱਗ ਰਿਹਾ ਜੀ।
मन को बहुत शांति मिली है एंड बहुत पॉजिटिव वाइब्स आ रही हैं। बहुत अच्छा लगा यहाँ आके। किसी ने हमें बताया तो हमने यहाँ आके आशीर्वाद लिया।
ਹਾਂ, ਇਸ ਮ- ਮੰਦਿਰ 'ਚ ਅਸੀਂ ਪਹਿਲਾਂ ਵੀ ਆਏ ਸੀਗੇ, ਪਿਛਲੇ ਸਾਲ ਵੀ ਆਏ ਆ। ਮਤਲਬ ਪਹਿਲਾਂ ਵੀ ਸੁਣਿਆ ਸੀਗਾ ਇੱਥੇ ਬਾਰੇ ਕਿ ਬਹੁਤ ਵਧੀਆ ਯੱਗ ਹੁੰਦਾ ਹੈ, ਸਾਰਾ ਕੁਝ ਹੈ, ਤੇ ਅਸੀਂ ਇਸ ਕਰਕੇ ਪਿਛਲੇ ਸਾਲ ਵੀ ਆਏ ਸੀਗੇ ਤੇ ਉੱਥੇ ਅਸੀਂ ਯੱਗ ਕੀਤਾ, ਹਵਨ 'ਚ ਸਮੱਗਰੀਆਂ ਵੀ ਕੀਤੀਆਂ, ਸਾਰਾ ਕੁਝ ਕੀਤਾ। ਤੇ ਮਤਲਬ ਸਾਡੇ ਜੋ ਕੰਮ ਸੀਗੇ, ਰੁਕੇ ਹੋਏ ਕੰਮ ਸੀਗੇ, ਉਹ ਵੀ ਸਾਰੇ ਸਾਡੇ ਮਾਤਾ ਰਾਣੀ ਨੇ ਪੂਰੇ ਕੀਤੇ ਸਾਰਾ ਕੁਝ। ਇਸ ਲਈ ਹੁਣ ਇਸ ਸਾਲ ਅਸੀਂ ਫੇਰ ਆਏ ਹੈਗੇ ਆ ਇੱਥੇ। ਮਤਲਬ ਕਿ ਇੱਥੇ ਦੀ ਬਹੁਤ ਮਹਿਮਾ ਹੈਗੀ ਹੈ, ਇੱਥੇ ਦੀ ਮਾਤਾ ਰਾਣੀ ਸਾਰੀ ਦੀ ਇੱਛਾ ਵੀ ਪੂਰੀ ਕਰਦੀ ਹੈਗੀ ਹੈ। ਮਤਲਬ ਸਾਰੇ ਮੇਰੇ ਹਸਬੈਂਡ ਦੀ ਜੌਬ ਨਹੀਂ ਲੱਗ ਰਹੀ ਸੀਗੀ ਤੇ ਜੌਬ ਵਗੈਰਾ ਨਹੀਂ ਲੱਗ ਰਹੀ ਸੀਗੀ, ਅਸੀਂ ਬਹੁਤ ਪਰੇਸ਼ਾਨ ਸੀਗੇ। ਫਿਰ ਅਸੀਂ ਇੱਥੇ ਆ ਕੇ ਯੱਗ ਕੀਤਾ, ਹਵਨ 'ਚ ਮਤਲਬ ਕਿ ਸਾਰਾ ਕੁਝ ਸਾਰਾ ਕੁਝ ਕੀਤਾ।
ਜੋ ਵੀ ਹੈ, ਮਤਲਬ ਸਾਡਾ ਸਾਡਾ ਸਰਕਲ ਸਾਰਾ ਸ- ਅੱਛਾ ਹੋ ਗਿਆ। ਅਸੀਂ ਇੱਥੇ ਬਲੱਡ ਬਲੱਡ ਕੈਂਪ ਲੱਗਿਆ ਸੀ, ਇੱਥੇ ਖੂਨਦਾਨ ਵੀ ਕੀਤਾ ਸੀਗਾ ਤੇ ਮਹਾਮਾਈ ਤੇ ਹਰ ਇੱਕ ਚੀਜ਼ ਆਪਾਂ ਸਭ ਕੁਝ ਕਰਕੇ ਗਏ ਸੀ ਤੇ ਅਰਦਾਸ ਮੰਗ ਕੇ ਗਏ ਸੀ। ਆਫਟਰ I think ਇੱਕ ਹਫ਼ਤਾ ਹੀ ਹੋਇਆ ਹੋਣਾ, ਉਸ ਤੋਂ ਬਾਅਦ ਸਭ ਸਹੀ ਹੋ ਗਿਆ ਸਾਡਾ। ਜੋਬ ਵੀ ਮਿਲ ਗਈ, ਘਰ 'ਚ ਜੋ ਜੋ ਵੀ ਸੀਗਾ ਸਭ ਕੁਝ, ਸਾਰੀ ਨੈਗੇਟਿਵਿਟੀ ਦੂਰ ਹੋ ਗਈ, ਸਭ ਪੋਜ਼ਿਟਿਵ ਵਾਈਬਸ ਆਉਣ ਲੱਗ ਗਏ। ਇੱਥੇ ਪੋਜ਼ਿਟਿਵ ਵਾਈਬਸ ਬਹੁਤ ਹੈ, ਜਿਹੜੇ ਮੰਤਰ ਚੱਲ ਰਹੇ ਨੇ, ਬਹੁਤ ਵਾਈਬਸ ਅੱਛੀ ਨੇ। ਇੱਕ ਵਾਰੀ ਸੁਣੋ, ਇੱਥੇ ਜੋ ਵੀ ਕਰਾਉਂਦੇ ਨੇ, ਜੋ ਜੋ ਵੀ ਆਪਣੀ ਉਹ ਹੁੰਦੀ ਹੈ, ਐਂਟੀ ਕਲੋਕ ਜੋ ਵੀ ਹੁੰਦੀ ਹੈ, ਬਹੁਤ ਅੱਛੀ ਹੈ। ਇਹ ਮਹਾਮਾਈ ਦਾ ਹਰ ਕਿਸੇ ਨੂੰ ਆਉਣਾ ਚਾਹੀਦਾ, ਇੱਕ ਵਾਰੀ ਜ਼ਰੂਰ ਅਟੈਂਡ ਕਰਨਾ ਚਾਹੀਦਾ ਜੀ।
हाँ अंकल, हम तो हर साल आते हैं यहाँ पे।
हम्म, क्या महसूस क्या करते हो आप?
अच्छा फील होता है यहाँ के।
ये जो यज्ञ है, महा महा- महाअखंड यज्ञ है, इसके बारे में क्या कहना चाहोगे आप?
हाँ जी। हम्म, वैसे ऐसे कुछ मतलब है नहीं, बट मेरे को अच्छा लगता है यहाँ के, मतलब मन को शांति सी मिलती है। ऐसा लगता है कि मतलब अच्छा है यहाँ पे आना।